ਰੱਖ ਫਿਰ ਉਰੇ।
ਜੱਫੀ ਪਾ ਕੇ ਬਹਿ ਜਾਣਾ ਇਹਨੇ ਮੂਹਰੇ ਵਾਲੀ ਜੀ।
ਕਿੱਦਾਂ ਉਰੇ ਮੂਹਰੇ?
ਇਹ ਤਾਂ ਹੀ ਤਾਂ ਤਿਆਰ ਹੋਇਆ। ਐਦਾਂ ਬਿਠਾ ਲਓ, ਪਾਪਾ ਨੂੰ ਫੜ ਲਓ।
ਨਾ ਨਾ, ਦੂਏ ਪਾਸੇ ਨੂੰ।
ਨਾ ਨਾ, ਠੀਕ ਆ, ਸਹੀ ਆ, ਐਦਾਂ ਹੀ। ਪਾਪਾ ਨੂੰ ਫੜ ਲਓ ਪੁੱਤ।
ਮੱਛਰ ਨਹੀਂ ਪਊਗਾ।
ਉਹ ਬਾਬਾ ਮੇਰੇ ਤੇ ਗਿਰ ਜਾਣਾ ਇਹਨੇ, ਮੈਨੂੰ ਪਤਾ ਨਹੀਂ। ਪਹਿਲੇ ਦਿਨ ਮੋਟਰਸਾਈਕਲ ਚਲਾਉਣ ਲੱਗਿਆ ਮੈਂ। ਲੈ ਫੜਾ ਤੂੰ ਆ। ਉਹ ਆ ਕੇ ਜਾਣਾ।
ਆਪਾਂ ਗੁਰਦੁਆਰੇ ਚੱਲੀਏ।
ਖੜ ਜਾ ਫਿਰ ਇੱਕ ਮਿੰਟ।
ਪਿੱਛੇ ਪਿੱਛੇ ਬਿਠਾ ਲੈ।
ਇੱਧਰ, ਇੱਧਰ ਬੈਠ।
ਨਾ, ਨਾ,
ਖੜ ਜਾ, ਇੱਧਰ ਬਿਠਾ ਲੈਣ ਦੇ ਮੈਨੂੰ।
ਐ ਬਿਠਾ।
ਉੱਧਰ ਜੱਫੀ ਪਾ ਲੈਣੀ ਸੀ।
ਹਾਂ, ਬਸ ਉਹਨੇ ਨਹੀਂ ਜਾਣਾ ਕਰਦਾ ਕਦੇ ਹੀ।
ਹਾਂ, ਹੋਰ ਨਹੀਂ ਕਿਰੇ ਕਰਦਾ।
ਹਾਂ, ਉਹ ਬੰਦੇ ਹੱਥਾਂ 'ਚ ਆ ਜਾਂਦਾ।
ਵਧੀਆ ਫਿਰ।
ਰੁਮਾਲ ਲੈ ਲਿਆ ਇਹਦਾ।
ਚੱਲ ਕੋਈ ਨਾ।
ਰੁਮਾਲ ਉੱਥੇ ਹੈ ਨਹੀਂ ਕੋਈ?
ਉੱਥੇ ਥੋੜੀ ਰੁਮਾਲ ਆ। ਆਪਣੇ ਫੇਰ
ਛੋਟਾ ਹਲੇ।
ਇਹ ਛੋਟਾ ਹਲੇ।
ਹੌਲੀ ਹੌਲੀ ਚਲੇ ਜਾਈਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਆਪਾਂ ਆਪਣੇ ਘਰੇ ਪਹੁੰਚ ਗਏ ਤੁਰੇ ਤੇ ਆ ਜਾਓ, ਆ ਜਾਓ, ਆ ਜਾਓ। ਜਦੇ ਭੱਜਣ। ਸਤਿ ਸ਼੍ਰੀ ਅਕਾਲ ਕਰੀ ਦੀ ਹੁੰਦੀ ਪਹਿਲਾਂ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹਾਂਜੀ। ਹੋਰ ਕਿਵੇਂ, ਠੀਕ ਠਾਕ ਜੀ?
ਠੀਕ ਆ ਜੀ।
ਹਾਂ।
ਮੈਂ ਬਾਲ ਕੱਟ ਕੇ ਆਇਆ ਯਾਰ। ਕਮੈਂਟ ਜ਼ਰੂਰ ਕਰਿਓ, ਜੋ ਬਲੌਗ ਸੋਹਣਾ ਲੱਗਿਆ।
ਲਾਈਕ ਕਰਿਓ।
ਲਾਈਕ ਕਰਿਓ।
ਠੀਕ ਹੈ।
ਤੇ ਕਮੈਂਟ ਜ਼ਰੂਰ ਕਰਿਓ।
ਤੇਰੀ ਕਾਪੀ ਹੋ ਗਈ?
ਸ਼ੇਅਰ ਤੇ ਕਮੈਂਟ ਤੇ ਬਾਏ ਬਾਏ ਸਾਰਿਆਂ ਨੂੰ।
ਦੋਹੇ ਜਣੇ ਦਾ ਬਹੁਤ ਜ਼ਿਆਦਾ ਇਲਤੀ ਹੋ ਗਏ, ਬਹੁਤ ਜ਼ਿਆਦਾ। ਜੋਬਨ ਤਾਂ ਕੋਈ ਜ਼ਿਆਦਾ ਹੀ ਹੋਇਆ, ਚਾਂਭਲਿਆ ਫਿਰਦਾ। ਤੇ ਹੁਣ ਜਾਣਾ ਆਪਾਂ ਨੇ ਗੁਰਦੁਆਰਾ ਸਾਹਿਬ, ਆਪਣੇ ਪਾਠ ਰਖਾਇਆ ਕਿਸੇ ਨੇ, ਉੱਥੇ ਜਾਣਾ ਮੱਥਾ ਟੇਕਣ। ਥੱਲੇ ਨਾ ਡਿੱਗ ਜਾ, ਇੱਧਰ ਆ ਜਾਓ ਹੁਣ ਤੁਸੀਂ ਵੀ। ਸਾਡੇ ਘਰ ਤਾਂ ਏਸੀ ਨਾਲ ਕੰਧਾਂ ਭਰੀਆਂ ਪਈਆਂ, ਦੋ ਇੱਧਰ, ਇੱਕ ਪਿੱਛੇ ਲੱਗਿਆ ਹੋਇਆ ਦੂਜੀ ਸਾਈਡ। ਏਸੀ ਬਿਨਾਂ ਬਾਈ ਕੰਮ ਨਹੀਂ ਚੱਲਦਾ, ਗਰਮੀ ਬਹੁਤ ਹੈ, ਜਿੰਨੀ ਕਹਿ ਦੋ ਉਨੀ ਗਰਮੀ ਹੈ।
ਮੈਂ ਵੀ ਕਰਨਾ, ਮੈਂ ਵੀ।
ਹੂੰ।
ਮੈਂ ਵੀ ਕਰਨਾ।
ਠੀਕ ਆ, ਉਧਰ ਮਿਲੋ ਮਾਤਾ ਜੀ ਨੂੰ।
ਮਾਤਾ, ਮਾਤਾ, ਮਾਤਾ।
ਮਾਤਾ ਕਰੀ ਮਾੜੀ ਬਾਏ ਬਾਏ।
Bye bye.
ਹਾਂ, ਕਿਆ ਪੁੱਛਿਆ?
Bye bye.
Bye bye.
Tractor, tractor ਤੇ।
ਹੈਂ?
ਟਰੈਕਟਰ ਤੇ।
ਟਰੈਕਟਰ ਤੇ ਹੁਣ ਜਾਉਂਗੇ ਬਾਅਦ, ਸ਼ਾਮ ਨੂੰ ਲੈ ਕੇ ਜਾਉਂਗੇ ਟਰੈਕਟਰ। ਹੁਣ ਨਹੀਂ ਬੈਠਣਾ ਹੈਗਾ, ਬਸ।
ਇੱਕ ਵਾਰੀ।
ਨੂੰ ਸ਼ਾਮ ਨੂੰ ਲੈ ਕੇ ਜਾਉਂਗੇ।
ਅਰੇ ਪੁੱਤ, ਤਾਂ ਗਿੱਲਾ ਹੀ ਰਾਹ।
ਹੋਰ ਪਾਣੀ ਛਿੜਕ ਦੇ ਪੱਗ ਤੇ। ਬੱਲੇ ਬੱਲੇ, ਪਾਪਾ ਵਰਗੇ ਲੱਗਣ ਲੱਗੇ। ਮੇਰੇ ਸਿਰ ਤੋਂ ਪਰਨਾ ਧਰਾ ਕੇ ਆਪ ਰਖਾਇਆ ਆਪਣੇ ਸਿਰ ਤੇ।
ਮੈਨੂੰ ਤਾਂ ਦਿਖਾ ਦੋ।
ਉਹ ਦਿਖਾਤਾ। ਗੁਰਦੁਆਰਾ ਸਾਹਿਬ ਪਹੁੰਚੇ ਆਪਾਂ। ਦਰਿਆ ਦੇ ਡਿੱਗਦੇ ਉਹਨੂੰ ਇਸ ਪਹਿਲਾਂ। ਹਾਂ ਪੁੱਤ। ਆ ਲੈ ਲੈ ਮੇਰੇ ਤੋਂ।
ਖੋਲ ਹੁਣ। ਲੋ ਜੀ, ਇੱਧਰ ਸਰੋਵਰ। ਨਹਾਉਣਾ? ਹਾਂ, ਨਹਾ ਲੈ, ਦੇਖ ਲੈ। ਨਹਾਉਣਾ ਨਹੀਂ? ਬਹੁਤ ਸ਼ਰਾਰਤੀ ਹੋ ਗਿਆ ਯਾਰ ਇਹ, ਬਹੁਤ ਜ਼ਿਆਦਾ। ਪਿੱਛੇ ਹੋ ਜਾ। ਤਿਲਕ ਨਾ ਜਾਈਂ ਪੁੱਤ। ਮੱਛੀਆਂ ਵਿੱਚ ਇਹਦੇ। ਬਸ ਉਹ ਕਿਆ ਸਿੱਟੀ ਪ੍ਰਸ਼ਾਦ ਇਹਨਾਂ ਦੇ ਵਿੱਚ ਲੰਗਰ ਛਕਣਾ, ਠੀਕ ਹੈ?
ਕੀ?
ਇਹਨਾਂ ਦੇ ਵਿੱਚ ਲੰਗਰ ਛਕਣਾ, ਥਾਲਾਂ ਦੇ ਵਿੱਚ। ਬਰਾਬਰ। ਆ ਜਾ ਹੁਣ, ਭੱਜਦਾ ਕਾਹਤੇ ਹੁਣ? ਆ ਜਾ ਹੁਣ। ਬਿਮਾਰ ਆ ਉਹ। ਲੋ ਜੀ, ਗੁਰਦੁਆਰਾ ਸਾਹਿਬ ਜਾ ਆਏ। ਗਰਮੀ ਬਹੁਤ ਲੱਗੀ ਇੱਥੇ, ਪਰ ਜੋ ਨਹੀਂ ਟਿਕਣ ਦਿੱਤਾ ਯਾਰ। ਮੇਲੇ ਪਿੰਡ ਦੇ ਆਪਣੇ।
ਸਮਾਪਤੀ ਕਰਨ ਲੱਗੇ ਆ।
ਮੀਕੋ ਨਾ ਪੁੱਤ, ਹਜੇ ਕਿੱਥੇ ਸਮਾਪਤੀ? ਸ਼ਾਮ ਨੂੰ ਕਰੂੰਗੇ ਸਮਾਪਤੀ, ਰੋਟੀ ਖਾਣ ਲੱਗੇ।
ਦੇਖੋ, ਹੁਣ ਅਸੀਂ ਆਹ ਵਾਲੀ, ਅਸੀਂ ਬੁੱਕਾਂ ਪੜ੍ਹਨ ਲੱਗੇ ਆ।
ਹਾਂ। ਤੂੰ ਕਿਆ?
Gatti neri.
Gatti neri.
Gatti neri, gatti bianchi.
ਓ ਬੱਲੇ। ਮੇਰੇ ਜੋਗਰਾ ਛੱਡ ਦੇ।
ਪੜਿਆ ਕਿੰਨਾ?
ਲੈ। ਬਾਕੀ ਬੰਦੇ ਬੈਠੇ।
ਬਸ ਤੂੰ ਘੱਟ ਖਾ ਕੁੜੀ ਅੰਬ।
ਹਾਂ, ਅੰਬ ਖਾ ਰਹੇ ਜੀ ਇੱਧਰ।
ਗਰਮ ਹੁੰਦਾ ਹੈ।
ਬਹੁਤ ਦੂਰੋਂ ਆਏ ਆ, ਮਲੇਰਕੋਟਲੇ ਤੋਂ ਆਏ ਇਹ।
ਝੂਠੇ ਗਰਮ।
ਲੋ ਜੀ, ਪੀਪਾ ਬਿਸਕੁਟਾਂ ਦਾ ਕਰਾ ਲਿਆ ਤਿਆਰ। ਬਿਸਕੁਟ ਵੀ ਤੁਹਾਨੂੰ ਦਿਖਾਈ ਦਈਏ। ਹੁਣ ਚੱਲੇ ਆ ਸੰਧਾਰਾ ਦੇਣ ਜੀ। ਮੇਰੀ ਵੇਟ ਕਰ ਰਹੇ ਤੇ। ਚੱਕੋ ਪੀਪੇ ਵਾਲੇ ਬਿਸਕੁਟ। ਲੌਕ ਵੀ ਨਾਲੇ ਦਿੰਦੇ ਆ। ਬੂਜੀ ਦੇ ਬਿਸਕੁਟ ਪਏ ਆ ਪੀਪੇ 'ਚ, ਜਿਹਦੇ ਬੈਠ ਗਿਆ ਤੂੰ। ਅੱਛਾ, ਓ ਅੱਛਾ।
ਹਾਂਜੀ, ਤੋੜ ਦੇਣੇ ਮੈਂ।
ਤੋੜ ਦੇਣੇ? ਫੇਰ ਬੂਜੀ ਨੇ ਕੁੱਟਣਾ ਤੈਨੂੰ। ਓ।
ਨਹੀਂ।
ਨਹੀਂ ਕੁੱਟਦੇ? ਲਾਡੀ ਕਰੂੰਗੇ? ਚੱਲੀਏ ਜੀ। ਇਹ ਹੈ ਜੀ ਮੋਰਿੰਡਾ ਸ਼ਹਿਰ, ਇੱਥੋਂ ਸਟਾਰਟ ਹੋ ਜਾਂਦਾ ਬਸ। ਤੇ ਗੱਡੀ 'ਚ ਤੇਲ ਪਾਉਣਾ ਪਹਿਲਾਂ, ਫੇਰ ਲੈਣੇ ਆ ਫਰੂਟ, ਮਠਿਆਈ, ਫੇਰ ਚੱਲਦੇ ਆ ਪਿੰਡ 'ਚ। ਕਿੱਥੇ ਕੁ ਲੈਣੇ ਨੇ ਲੋਕਾਂ, ਦੱਸੋ।
ਇੱਥੇ ਕੀ ਆ ਦੀਦੀ, ਕਿੱਥੇ ਆ ਮਠਿਆਈ ਵਾਲੀ ਦੁਕਾਨ?
ਫਰੂਟ ਵਾਲੇ ਨੇ ਇੱਧਰ, ਦੂਏ ਪਾਸੇ ਉੱਧਰ ਮਠਿਆਈ ਵਾਲੇ।
ਉਹ ਐਂ ਕਰਦੇ ਆ, ਇੱਕ ਇੱਕ ਲਾਈਨ ਪਵਾ ਲਾ ਸਾਰੀਆਂ ਨਾ, ਉਹ ਸਹੀ ਰਹਿਣੀ ਆ।
ਆਹ ਕਹਿੰਦੇ ਸੀ ਅਸੀਂ ਪੇੜੇ ਲੈਣੇ ਆ।
ਜਿਹੜੇ ਆ ਵਾਲੇ?
ਇਹ ਬਹੁਤ ਟੇਸਟੀ ਹੁੰਦੇ ਆ।
ਲੈ ਲਓ ਜਿਹੜੇ ਲੈਣੇ। ਫਿਰ ਉਹ ਵੱਖਰਾ ਵੱਖਰਾ ਕਰਨਾ ਪੈਣਾ ਫਿਰ। ਲੋ ਜੀ, ਮਠਿਆਈ ਵਾਲੀ ਦੁਕਾਨ ਤੇ ਖੜੇ ਇਸ ਟਾਈਮ।
ਪੰਜਾਬ ਵਰਗੀ ਤਾਂ ਰੀਸ ਹੀ ਨਹੀਂ ਕਿਤੇ। ਪੰਜਾਬ ਨੂੰ ਕੋਈ ਰਿਪਲੇਸ ਕਰ ਹੀ ਨਹੀਂ ਸਕਦਾ। ਜਿਹੜਾ ਨਜ਼ਾਰਾ ਉਰੇ ਆ ਕੇ ਉਰੇ ਆ ਕੀ ਹੈ। ਤੇ ਗੱਡੀ ਚਲਾਉਂਗੇ ਨਾ, ਗੱਡੀ 'ਚ ਬਹੁਤ ਕਨਫਿਊਜ਼ਿੰਗ ਹੁੰਦੀ ਹੈ ਇੱਥੇ। ਪੰਜਾਬ ਪੰਜਾਬ ਹੀ ਹੈ ਯਾਰ, ਪੰਜਾਬ ਦੀ ਰੀਸ ਨਹੀਂ ਕਰ ਸਕਦਾ ਕੋਈ। ਆਹ ਚੀਜ਼ਾਂ ਮਿਸ ਕਰਦੇ ਆ ਉੱਥੇ। ਆਏ ਓਏ ਆਏ ਆ ਦੇਖ ਟੈਗ ਮਾਰ ਪਾਵੇ ਐਡੇ ਐਡੇ ਟੋਏ ਦੱਸ। ਆਹ ਦੇਖੋ ਤੁਸੀਂ ਪਹਿਲਾਂ ਆਹ ਚੀਜ਼ਾਂ ਮਿਸ ਕਰਦੇ ਆ ਬਾਹਰ ਆਪਾਂ।
ਪਾਣੀ ਦੇ
ਟੋਆ ਵੀ ਦਿਖਾ ਦੇ।
ਪਾਣੀ ਪਾਣੀ
ਉਹਨੂੰ ਕਿਵੇਂ ਚਲੋ।
ਦਾ ਇੱਕ ਪਾਣੀ ਦਾ ਭਰਿਆ ਹੋਇਆ ਹਨਾ।
ਹਾਂ ਹਾਂ
ਮੈਂ ਵੀਰ ਜੀ ਤੋਂ ਮੈਂ ਅਸੀਂ ਪਾਣੀ ਨਾਲ ਖੇਡਦੇ ਦੂਜੇ ਪਾਣੀ ਪਾਣੀ ਨਾ
ਹਾਂ, ਤੂੰ ਹੁਣ ਰੋਣਾ, ਤੂੰ ਉਧਰ ਰੋਣਾ। ਪਾਣੀ ਲਿਆਓ ਭਾਈ,
ਹਨਾ। ਪਾਪਾ ਸੁਣਾ
ਰਾਜਸਥਾਨ ਤੋਂ ਆਇਆ ਇਹ। ਪੀ ਲੈ ਤੂੰ।
ਨਾ।
ਹਾਂ, ਔਰ ਜੋ ਮੈਂ ਲੱਗਾ ਪੀਣ। ਲੋ ਜੀ, ਪਾਣੀ ਮੰਗਦੇ, ਜੂਸ ਦਿੰਦੇ ਉਹਦੇ, ਉਲਟਾ ਕੰਮ।
ਫੈਂਟਾ ਫੈਂਟਾ।
ਲੋ ਜੀ, ਸਾਹਮਣੇ ਹੈ ਗੁਰੂ ਘਰ ਇੱਧਰ, ਤੇ ਪਿੱਛੇ ਹੈਗਾ ਇਹਨਾਂ ਦਾ ਡੰਗਰਾਂ ਵਾਲਾ ਬਾੜਾ, ਤੇ ਇਹ ਸਾਈਡ ਆ ਘਰ। ਚੱਲ, ਡੌਗੀ ਤਾਂ ਨਹੀਂ ਹੈਗਾ?
ਕਿਹੜਾ ਡੌਗੀ?
ਡੌਗੀ ਰੱਖਿਆ ਉਹਨਾਂ ਨੇ।
ਨਾ ਬਾਲ।
ਚੱਲ ਚੱਲ ਚੱਲ, ਹਾਂ ਲਾ ਚੱਲ।
ਹਾਂ, ਮੈਂ ਆਪੇ ਲਾ ਲੇਗਾ।
ਲੈ, ਗਾਹਾਂ ਤਾਂ ਆਉਂਦੀ ਨਹੀਂ ਤੂੰ। ਉਹ ਲੈ, ਲੱਗ ਗਿਆ, ਠੀਕ ਹੈ, ਖਾ ਲਾ। ਲੋ ਜੀ, ਸਾਡੀ ਮਠਿਆਈ ਸਾਨੂੰ ਖਿਲਾ ਰਹੇ ਆ। ਚੱਕੋ ਵੀ।
ਬਹੁਤ ਸਮਝਾ ਹੂੰ।
ਲੋ ਜੀ, ਅਗਮਵੀਰ ਸਿੰਘ ਸੋਈ ਆਪਣਾ ਭਾਣਜਾ। ਹੁਣ ਲੱਗੇ ਅਸੀਂ ਕ੍ਰਿਕਟ ਮੈਚ ਲਾਉਣ।
ਮੈਂ ਨਾ ਵੀਰ ਜੀ ਨੂੰ ਮੇਰੇ ਮੂੰਹ ਦਾ ਪਾਣੀ
ਕਿਹੜਾ ਬੈਟਿੰਗ ਕਰਾਵਾਂ? ਬੈਟਿੰਗ ਟਾਸ ਪਾਉਣੀ ਪਊ। ਇੱਥੇ ਰੱਖ। ਕਿਆ
ਆ ਦੰਦਾ ਨਹੀਂ।
ਨਾ ਉਹ ਰਹਿਣ ਜੋਬਨ ਸਹੀ ਉਹਦੇ ਦੀ, ਛੋਟਾ ਨਾਲੇ ਬੈਟ।
ਆ ਗਏ ਬਾਲ ਆ। ਪਾਪਾ ਖੜੇ ਆ, ਉਹ ਅਗਮਵੀਰ ਜੀ ਖੜੇ ਆ।
ਜੋਬਨ ਬਾਹਰ ਰੱਖ ਬੈਟ, ਬਾਲ ਫੜੀ, ਤੈਨੂੰ ਬਾਲ ਮਾਰ ਇੱਧਰ ਨੂੰ ਮਾਰ।
ਆ ਦੇਖੋ,
ਬਾਲ ਇਹਨੂੰ ਰੱਖ ਦੇ।
ਉਹ ਦੇਖੋ ਖੜੇ
ਹਾਂ, ਖੇਡਦਾ ਨਾ।
ਆ ਦੇਖੋ।
ਚੌਕਾ ਛੱਕਾ ਰੱਖੋ ਕਿਤੇ। ਚੌਕਾ ਕਿੱਥੇ ਹੈ? ਆ ਡੇਗ ਟੱਪੀ ਰੱਖ ਲੈ।
ਚੌਕਾ ਇੱਥੇ ਹੀ ਹੁੰਦਾ।
ਹਾਂ
ਪਾਪਾ, ਪਾਪਾ।
ਬਈ, ਉਹ ਟੱਪੇ ਵਾਲੀ ਨਾ ਪਾ ਉਹਨੂੰ, ਟੱਪੇ ਵਾਲੀ ਨਹੀਂ ਵੱਜਣੀ ਉਹਦੇ, ਥੱਲੇ ਵਾਲੀ ਪਾ। ਹਾਂ ਹਾਂ, ਚੱਲ ਚੱਲ ਚੱਲ, ਹੌਲੀ ਹੌਲੀ। ਏ ਓ ਓ ਚੱਕ ਆ ਮਾਰਿਆ ਬੋਲਡ ਕਰਕੇ। ਚੱਲ। ਉਹ ਬਾਹਰ ਮਾਰੀ ਪੈ ਰਹੀ ਹੈ ਬਾਲ ਬਾਈ, ਸਟੇਡੀਅਮ ਤੋਂ ਬਾਹਰ ਬਾਲ। ਬਾਲ ਗਈ ਗਵਾਂਢੀਆਂ ਦੇ ਘਰੇ।
ਮਾਰੀ ਭਗਾ ਕੇ।
ਤੂੰ ਕਿਆ ਹੁਣ?
ਮੁਰਗੀ ਚੰਦ ਉੱਪਰ।
ਲੋ ਜੀ, ਬਾਲ ਪਹੁੰਚਾ ਤੀ ਕਹਿੰਦੇ ਕੋਠੇ ਪਰ ਰਸਮ ਨੇ।
ਹਾਈ।
ਉਹ ਦੂਈ ਵੀ ਸੱਟਤੀ ਬਾਂਦਰ। ਇਹ ਸ਼ਰਾਰਤੀ ਖੋਪੜੀ ਪੂਰੀ ਇਹ।
ਵੀਰੇ, ਦੋ ਹੀ।
ਦੇਖ ਕੇ ਬਚਾ ਕੇ ਸਿੱਟ ਦੇ। ਹਾਂ, ਕਿੱਥੇ ਪਈ ਆ? ਥੱਲੇ ਰੋੜ ਦੇ, ਨਹੀਂ ਥੱਲੇ ਰੋੜ ਦੇ। ਮੈਂ ਕੰਨ ਤੇ ਮਾਰਨਾ ਜੋਬਨ। ਉੱਪਰ ਨਹੀਂ ਮਾਰਨੀ ਓਏ। ਲੋ ਜੀ, ਜਵਾਕਾਂ ਨਾਲ ਖੇਲ ਖੇਲ ਕੇ ਗਰਮੀ ਗਰਮੀ ਹੋ ਗਈ। ਇੰਨੀ ਕੁ ਜ਼ਿਆਦਾ ਗਰਮੀ ਲੱਗਦੀ ਯਾਰ, 2 ਦਿਨ ਚ ਨਸ ਵੱਜ ਗਿਆ। ਓਹ, ਸ਼ਾਮ ਦੇ ਤਕਰੀਬਨ 7 ਵੱਜ ਗਏ। ਹਾਂ, 6 ਵਜੇ ਟਿਊਸ਼ਨ ਤੇ ਆਉਣਾ, 7 ਵੱਜਣ ਵਾਲੇ ਹੋ ਗਏ। ਗਰਮੀ ਫੁੱਲ ਆ ਬਾਈ।
ਤਿੰਨ, ਚਾਰ, ਪੰਜ।
ਵੀਰ ਦੱਸ ਰਿਹਾ ਆਪਣੀ ਗੇਮ ਬਾਰੇ, ਆਪਣੇ ਪਿੰਡ ਬਾਰੇ।
ਬੈਟ ਖੇਡ।
ਕਿਹੜੇ ਸਕੂਲ ਚ ਪੜ੍ਹਦਾ ਕੰਮ?
ਮੈਂ ਗਾਰਡਨ ਵੈਲੀ।
ਗਾਰਡਨ ਵੈਲੀ ਮੋਰਿੰਡੇ?
ਨਾ, ਚਤਾਮਲੀ।
ਉੱਥੇ ਜਿਹੜੀ ਫੋਟੋ ਲੱਗੀ ਉਹ ਮੋਰਿੰਡਾ ਲਿਖਿਆ ਵਾ।
ਹਾਂ, ਲਿਖਿਆ ਵਾ ਮੋਰਿੰਡਾ ਸਕੂਲ ਤਾਂ ਅਸਲ 'ਚ ਚਤਾਮਲੇ ਪਿੰਡ 'ਚ ਪੈ ਜਾਂਦਾ।
ਅੱਛਾ, ਹਾਂ, ਦੱਸ ਕੇ।
ਹੁਣ ਬੈਟ ਖੇਡ ਲਿਆ।
ਬੈਟ ਖੇਲ ਲਿਆ, ਹਾਂ, ਦੇਖ ਲਿਆ ਤੇਰਾ ਬੈਟ ਆ ਜਾ। ਹਾਂ, ਦੇਖ ਲਿਆ, ਦੇਖ ਲਿਆ, ਬਰਾਵੋ। Italy ਨੂੰ ਲੈ ਕੇ ਜਾਊਂਗਾ ਤੇਰੇ ਵਿਕਟਾਂ ਲੈ ਕੇ ਜਾਊਂਗਾ, ਤੇਰੇ ਬੈਟ, ਤੇਰੇ ਵਾਸਤੇ ਬਾਲ।
ਇਹਨੂੰ ਤਾਂ ਮਾਮੂ ਛੋਟਾ ਲੈ ਜਿਓ।
ਛੋਟਾ ਲੈ ਕੇ ਹਾਂ।
ਵੀ ਆਉਂਦਾ ਸਾਰਾ ਸਮਾਨ। ਵਿਕਟਾਂ ਵੀ ਆ ਜਾਂਦੀਆਂ ਇਹ ਤੇ ਛੋਟੀਆਂ।
ਆਹੋ। ਤੈਨੂੰ ਤਾਂ ਕੀ ਲੈਣਾ? ਦੇਖੋ ਪਿੱਛੇ ਨਾ ਮਾਰੀਂ, ਪ੍ਰਧਾਨ ਆ, ਉਹ ਖੜੀ ਹੈ ਪਿੱਛੇ। ਆਹ ਇੱਧਰ ਬਾਲੇ ਸਚਿਨ ਤੇਂਦੁਲਕਰ।
ਸਜਣ ਵਾਲਾ, ਮੋਰਿੰਡੇ ਵਾਲਾ।
ਮਾੜਾ ਜਿਹਾ ਕੋਲ ਨੂੰ ਲੰਘਿਆ ਬੈਟ ਕੰਨ ਤੇ ਤੇਰੇ ਚ ਆ।
ਸੱਚੀ?
ਹਾਂ। ਚਲੋ, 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 ਚਲੋ।
ਮਾਮੂ, ਤੁਸੀਂ ਕਦੇ ਘਰ ਦਾ ਲੱਗਿਆ ਵਾ ਪਪੀਤਾ ਖਾਧਾ?
ਪਪੀਤੇ ਲੱਗੇ ਹੋਏ ਤੁਹਾਡੇ?
ਨਾ, ਪਹਿਲਾਂ ਤਾਂ ਆਹ ਬੂਟਾ ਟੁੱਟ ਖਰਾਬ ਜਿਹਾ ਹੋ ਗਿਆ।
ਹਾਂ।
ਨਹੀਂ ਲੱਗੇ ਵੇ ਤੇ ਇਸ ਸਾਲ ਖਾਧੇ।
ਲੋ ਜੀ, ਇਹ ਹੈਗਾ ਗੁਰਦੁਆਰਾ ਸਾਹਿਬ ਨਥਲਮਪੁਰ, ਬਾਬਾ ਅਜੀਤ ਸਿੰਘ ਜੀ ਦਾ। ਬਰਸੀ ਮਨਾਈ ਜਾਂਦੀ ਹੈ ਇੱਥੇ। ਅਪ੍ਰੈਲ ਚ ਮਨਾਈ ਜਾਂਦੀ ਹੈ, ਅਪ੍ਰੈਲ ਚ ਹੁੰਦੀ ਬਰਸੀ ਅਗਮ? ਅਗਮ, ਬਰਸੀ ਅਪ੍ਰੈਲ ਚ ਹੁੰਦੀ ਹੈ?
ਹਾਂ। ਅਗਸਤ, 24 ਅਗਸਤ ਦੀ।
ਅੱਛਾ, 24 ਅਗਸਤ ਦੀ ਹੁੰਦੀ, ਸੌਰੀ, ਹਾਂ।
ਜਾ ਲੰਘ ਜਾ।
ਹਾਂਜੀ।
ਅੱਜ ਖਾ ਲਾ।
ਖਾ ਲਾ ਹੁਣ, ਖਾ ਲਾ, ਖਾ ਲਾ। ਲੋ ਜੀ, ਰੋਟੀ ਲੰਚ ਡਿਨਰ ਕਹਿੰਦੇ, ਡਿਨਰ ਕਰਨ ਲੱਗੇ, ਸੌਰੀ, ਲੰਚ ਤਾਂ ਦੁਪਹਿਰੇ ਹੋ ਲਿਆ ਗੁਰਦੁਆਰਾ ਸਾਹਿਬ 'ਚ। ਚਲੋ ਬੈਠੋ।
ਮੈਂ ਸਾਰਾ ਕੁਝ ਖਾ ਲਿਆ। ਅੰਮਾ, ਉਹ ਦੇਖੋ ਮੇਰੀ ਨਿਊ ਪਲੇਟ। ਘਰੇ ਜਾ ਕੇ ਆਇਆ।
ਦੁਬਾਰਾ ਦੱਸ।
ਅਸੀਂ ਬੂਜੀ ਦੇ ਘਰੇ ਜਾ ਕੇ ਆਇਆ।
ਕਿਆ ਦਿੱਤਾ ਬੂਜੀ ਨੇ ਆਪਾਂ ਨੂੰ?
ਬਿਸਕੁਟ।
ਬਿਸਕੁਟ। ਲੋ ਜੀ, ਬਾਕੀ ਅੱਜ ਦਾ ਵਲੌਗ ਇੰਨਾ ਕੁ ਸੀ ਤੇ ਮਿਲਦੇ ਤੁਹਾਨੂੰ।
ਤੇ ਕਮੈਂਟ ਜ਼ਰੂਰ ਕਰਿਓ ਤੇ ਲਾਈਕ ਕਰਿਓ ਤੇ ਸ਼ੇਅਰ।
ਕਮੈਂਟ ਕਰਿਓ।
ਬਾਏ ਬਾਏ ਸਾਰਿਆਂ ਨੂੰ।
ਬਾਏ ਬਾਏ।
ਸਾਰਿਆਂ ਨੂੰ ਬਾਏ।
ਉਹ ਬਾਏ ਮੈਨੂੰ ਤਾਂ ਕਰ ਲੈਣ ਤੇ ਬਾਏ।
ਤੁਸੀਂ ਵੀ ਹਾਂ ਤੂੰ bye bye ਸਾਰਿਆਂ।
Bye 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 bye.
Bye bye.